ਅਜੇ ਸਕੂਲ ਲੱਗਣ 'ਚ ਘੰਟੇ ਤੋਂ ਵੱਧ ਸਮਾਂ ਪਿਆ ਸੀ। ਸਵੇਰ ਦੇ ਵੇਲੇ ਸਕੂਲ ਬੁਲਾਈ ਸੀ ਕੁੜੀ, ਠੰਡ ਸੀ ਤੇ ਧੁੰਦ ਵੀ ਵਾਹਵਾ ਸੀ। ਮੈਂ ਤੇ ਉਹ ਦੋਵੇਂ ਕੁੜੀਆਂ ਵਾਲੇ ਵਾਸ਼ਰੂਮ ਦੇ ਪਿਛਲੇ ਪਾਸੇ ਖੇਤ ਦੇ ਓਹਲੇ ਲੱਗੇ ਹੋਏ ਸੀ। ਬਸ ਮੈਂ ਤਾਂ ਲੱਗਿਆ ਹੋਇਆ ਸੀ। ਮੈਂ ਤਾਂ ਚੰਮਲ ਕੇ ਪੂਰੇ ਕੱਪੜੇ ਖੋਲ੍ਹ ਰੱਖੇ ਸੀ। ਕੁੜੀ ਫਿਰ ਵੀ ਡਰਦੀ ਸੀ। ਉਹਨੇ ਓਨੇ ਕੁ ਉਤਾਰੇ ਜਿੰਨੀ ਕੁ ਲੋੜ ਸੀ, ਪਰ ਫਿਰ ਵੀ ਮੈਂ ਕੱਪੜਿਆਂ ਦੇ ਉੱਪਰੋਂ ਦੀ ਨਾਸ਼ ਮਾਰ ਦਿੱਤਾ ਸੀ ਉਸਦਾ। ਅਜੇ ਜੁਗਾੜ ਲਾਉਣਾ ਮਸੀਂ ਸ਼ੁਰੂ ਹੀ ਕੀਤਾ ਸੀ ਕਿ ਪ੍ਰਿੰਸੀਪਲ ਨੇ ਆਣ ਕੇ ਛਾਪਾ ਮਾਰ ਦਿੱਤਾ। ਕਿਸੇ ਨੇ ਯਾਰ ਮਾਰ ਕਰਕੇ ਭੇਤ ਖੋਲ੍ਹਿਆ ਸੀ। ਮੈਨੂੰ ਕੱਚੇ 'ਚ ਹੀ ਖੇਤੋਂ ਖੇਤੀ ਭੱਜਣਾ ਪੈ ਗਿਆ। ਪ੍ਰਿੰਸੀਪਲ ਨੇ ਫੜਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਹੱਥ ਛੁਡਾ ਲਿਆ। ਮੁੰਡੇ ਨੂੰ ਕੱਚੇ 'ਚ ਫਿਰਦਾ ਦੇਖ ਕੇ ਪਿੰਡ 'ਚ ਇੱਕ ਅੱਧ ਨੇ ਪੁੱਛਿਆ ਤਾਂ ਆਖ ਦਿੱਤਾ ਕਿ ਦੌੜ ਲਾਉਣ ਗਿਆ ਸੀ ਸਵੇਰੇ ਸਵੇਰੇ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਇੰਟਰਸਟਿੰਗ ਸਟੋਰੀ। ਕਹਾਣੀ ਨੂੰ ਐਂਡ ਤੱਕ ਸੁਣਨ ਲਈ ਵੀਡੀਓ ਨਾਲ ਜੁੜੇ ਰਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਫਿਸ 'ਚ ਅੱਜ ਚਪੜਾਸੀ ਨਹੀਂ ਸੀ ਤਾਂ ਵਰਿੰਦਰ ਨੂੰ ਖੁਦ ਹੀ ਆਪਣੇ ਖਾਤੇ 'ਚੋਂ ਪੈਸੇ ਕਢਵਾਉਣ ਲਈ ਆਉਣਾ ਪਿਆ। ਅਜੇ ਵਾਪਸ ਮੁੜਿਆ ਹੀ ਸੀ ਕਿ ਅਚਾਨਕ ਸਾਹਮਣੇ ਆ ਕੇ ਜੱਗੀ ਨੇ ਜੱਫੀ ਪਾ ਲਈ। ਇੱਕਦਮ ਆਪਣੇ ਸਕੂਲ ਦੇ ਬੇਲੀ ਨੂੰ ਇੰਜ ਮਿਲ ਕੇ ਡਾਢਾ ਖੁਸ਼ ਹੋਇਆ। ਜੱਗੀ ਤੇ ਵਰਿੰਦਰ ਇੱਕੋ ਸਕੂਲ 'ਚ 12ਵੀਂ ਕਲਾਸ ਇਕੱਠੇ ਪੜ੍ਹੇ ਸੀ, ਪਰ ਜੱਗੀ ਦੀਆਂ ਗੱਲਾਂ ਤੇ ਉਹਦੇ ਕਾਰਨਾਮੇ ਇੰਨੇ ਕੁ ਜ਼ਬਰਦਸਤ ਸੀ ਕਿ ਸਾਲ ਕੁ 'ਚ ਉਹਦੀਆਂ ਗੱਲਾਂ ਸੁਣਨ ਦਾ ਇੱਕ ਅੱਡ ਹੀ ਚਸਕਾ ਲੱਗ ਗਿਆ ਸੀ। ਅੱਜ ਅਚਾਨਕ ਬਹੁਤ ਸਾਲਾਂ ਮਗਰੋਂ ਮਿਲਿਆ ਸੀ, ਪਰ ਉਹਦੇ ਚਿਹਰੇ ਤੇ ਉਹ ਰੌਣਕ, ਉਹ ਹਾਸਾ ਤੇ ਉਹ ਟੇਢੀ ਝਾਕਣੀ ਖਤਮ ਹੋ ਗਈ ਸੀ। ਮੁੰਡਾ ਵਾਹਵਾ ਸੋਹਣਾ ਸੁਨੱਖਾ ਸੀ, ਇੱਕੋ ਵੱਡਾ ਭਰਾ ਸੀ। ਡੈਡੀ ਵੱਲੋਂ ਵੀ ਖਾਸ ਕਮੀ ਨਹੀਂ ਸੀ, ਪਰ ਅੱਜ ਉਹਦਾ ਚਿਹਰਾ ਲਗਭਗ ਉੱਡਿਆ ਹੋਇਆ ਸੀ। ਦੋਵੇਂ ਗੱਲਾਂ ਕਰਦੇ ਰਹੇ। ਜੱਗੀ ਨੇ ਦੱਸਿਆ ਕਿ ਉਹ ਸ਼ਹਿਰ ਦੀ ਇੱਕ ਫੈਕਟਰੀ 'ਚ 8,000 ਮਹੀਨੇ ਤੇ ਵਰਕਰ ਹੈ। ਵਰਿੰਦਰ ਨੂੰ ਇੰਨਾ ਕੁ ਪਤਾ ਸੀ ਕਿ 12ਵੀਂ ਕਰਨ ਮਗਰੋਂ ਉਹਨੇ ਪੜ੍ਹਨ ਦੀ ਗੱਲ ਦਿਲੋਂ ਕੱਢ ਦਿੱਤੀ ਸੀ। ਫਿਰ ਵੀ ਉਹਦੇ ਘਰਦਿਆਂ ਨੇ ਇੱਕ ITI 'ਚ ਕੋਰਸ ਕਰਵਾ ਕੇ ਦੋਹਾ ਕਤਰ ਭੇਜ ਦਿੱਤਾ ਸੀ। ਇੱਧਰ ਕਈ ਸਾਲ ਮਿਹਨਤ ਕਰਕੇ ਵਰਿੰਦਰ ਨੇ ਪਹਿਲਾਂ ਸਿਵਲ ਇੰਜੀਨੀਅਰਿੰਗ ਕੀਤੀ, ਫਿਰ ਟੈਸਟ ਪਾਸ ਕਰਕੇ ਨਹਿਰੀ ਵਿਭਾਗ 'ਚ ਇੰਜੀਨੀਅਰ ਲੱਗ ਗਿਆ। ਜੱਗੀ ਨੂੰ ਇਹ ਪਤਾ ਸੀ ਕਿ ਉਹ ਇੰਜੀਨੀਅਰ ਹੈ, ਪਰ ਮੇਲ ਅੱਜ ਹੀ ਹੋ ਸਕਿਆ। ਜੱਗੀ ਤੇ ਵਰਿੰਦਰ ਦੋਵੇਂ ਵਿਹਲੇ ਹੋਏ ਤਾਂ ਚਾਹ ਦੀ ਸੁਲਾਹ ਮਾਰ ਕੇ ਵਰਿੰਦਰ ਜੱਗੀ ਨੂੰ ਆਪਣੇ ਨਾਲ ਹੀ ਦਫ਼ਤਰ ਲੈ ਆਇਆ। ਅਸਲ 'ਚ ਉਹ ਜੱਗੀ ਦੇ ਹਸਮੁਖ ਚਿਹਰੇ ਤੇ ਉੱਡੇ ਨੂਰ ਬਾਰੇ ਜਾਣਨਾ ਚਾਹੁੰਦਾ ਸੀ। ਮਹਿਫਿਲ 'ਚ ਜਾਨ ਪਾ ਦੇਣ ਵਾਲੇ ਉਸ ਇਨਸਾਨ ਦਾ ਰੰਗ ਇੰਜ ਕਿਵੇਂ ਉੱਡ ਗਿਆ। ਜੱਗੀ ਜਦੋਂ ਉਸ ਦੇ ਸਕੂਲ ਆਇਆ ਸੀ ਤਾਂ ਪੂਰੀ ਆਈਟਮ ਸੀ।
ਪਿਛਲੇ ਸਕੂਲੋਂ ਉਹਨੂੰ ਕੱਢ ਦਿੱਤਾ ਸੀ। ਕਾਰਨ ਸੀ ਕੁੜੀਆਂ। ਉਹ ਸਮਾਰਟ ਐਨਾ ਕੁ ਸੀ ਕਿ ਕਿਸੇ ਵੀ ਕੁੜੀ ਨੂੰ ਆਪਣੇ ਨਾਲ ਗੱਲ ਕਰਨ ਲਈ ਆਖਦਾ ਤਾਂ ਮਜਾਲ ਸੀ ਕੋਈ ਕੁੜੀ ਮਨ੍ਹਾ ਕਰ ਜਾਏ। ਇੱਕ ਤਾਂ ਉਹ ਉਮਰ ਹੀ ਉੱਡ-ਉੱਡ ਕਰਦੀ ਹੁੰਦੀ, ਉੱਪਰੋਂ ਐਨੇ ਸੋਹਣੇ ਮੁੰਡੇ ਦਾ ਪ੍ਰਪੋਜ਼ ਕੋਈ ਵੀ ਚੰਗੀ ਭਲੀ ਕੁੜੀ ਵੀ ਰਿਜੈਕਟ ਨਾ ਕਰੇ। ਪਰ ਉਹਦਾ ਟਾਰਗੇਟ ਉਹ ਕੁੜੀਆਂ ਹੀ ਹੁੰਦੀਆਂ ਜਿਨ੍ਹਾਂ ਨੂੰ ਉਹ ਵਿਗੜੀਆਂ ਹੋਈਆਂ ਸਮਝਦਾ ਸੀ। ਉਹਨੇ ਆਖਣਾ, ਦੇਖ ਯਾਰ, ਜਿਹੜੀ ਸਾਊ ਜਿਹੀ ਕੁੜੀ, ਉਹਦੇ 100 ਨਖਰੇ, ਮੈਂ ਆਹ ਨਹੀਂ ਕਰਨਾ, ਮੈਂ ਐਵੇਂ ਨਹੀਂ ਮਿਲਣਾ, ਉਵੇਂ ਨਹੀਂ ਮਿਲਣਾ, ਫਿਰ ਵਿਆਹ ਦੇ ਲਾਰੇ ਤੇ ਨਖਰੇ। ਆਪਾਂ ਇਸ ਸਭ ਲਈ ਨਹੀਂ ਬਣੇ। ਉਧਰੋਂ ਕੁੜੀ ਜਿਹੜੀ ਆਪ ਆਖਦੀ ਐ, ਮੈਂ ਉਹਨੂੰ ਮਨ੍ਹਾ ਨਹੀਂ ਕਰਦਾ। ਅੱਖਾਂ ਹੀ ਪੜ੍ਹ ਲੈਂਦੇ ਆਂ ਆਪਾਂ। ਸੱਚੀਓਂ ਮਾਹਿਰ ਸੀ, ਤਾਂ ਹੀ ਤਾਂ ਉਹ ਸਕੂਲੋਂ ਕੱਢਿਆ ਗਿਆ ਤੇ ਉਸਦੇ ਸਕੂਲ ਆ ਗਿਆ ਸੀ। ਉਹਨੇ ਆਪ ਹੀ ਦੱਸਿਆ ਸੀ, ਪਤਾ ਨਹੀਂ ਕਿਸ ਨੇ ਯਾਰ ਮਾਰ ਕੀਤੀ। ਸਵੇਰ ਦੇ ਵੇਲੇ ਸਕੂਲ ਬੁਲਾਈ ਸੀ ਕੁੜੀ। ਠੰਡ ਸੀ ਤੇ ਧੁੰਦ ਵੀ ਵਾਹਵਾ ਸੀ। ਅਜੇ ਸਕੂਲ ਲੱਗਣ 'ਚ ਘੰਟੇ ਤੋਂ ਵੱਧ ਸੀ। ਮੈਂ ਤੇ ਉਹ ਦੋਵੇਂ ਕੁੜੀਆਂ ਵਾਲੇ ਵਾਸ਼ਰੂਮ ਦੇ ਪਿਛਲੇ ਪਾਸੇ ਖੇਤ ਦੇ ਓਹਲੇ ਲੱਗੇ ਹੋਏ ਸੀ। ਪਿੰਡ ਦਾ ਸਕੂਲ ਸੀ, ਕਿਸੇ ਨੂੰ ਕੀ ਪਤਾ ਖੇਤਾਂ ਦੀਆਂ ਵੱਟਾਂ 'ਤੇ ਬਣੇ ਇਹਨਾਂ ਕਮਰਿਆਂ ਓਹਲੇ ਕੀ ਹੁੰਦਾ। ਅੱਗੇ ਵੀ ਕਿੰਨੀ ਵਾਰ ਅਸੀਂ ਉੱਥੇ ਹੀ ਇਹ ਸਭ ਕੀਤਾ ਸੀ। ਬਸ ਮੈਂ ਲੱਗਿਆ ਹੋਇਆ ਸੀ। ਮੈਂ ਤਾਂ ਚਾਂਭਲ ਕੇ ਪੂਰੇ ਕੱਪੜੇ ਖੋਲ੍ਹ ਰੱਖੇ ਸੀ। ਕੁੜੀ ਫਿਰ ਵੀ ਡਰਦੀ ਸੀ। ਉਹਨੇ ਓਨੇ ਕੁ ਹੀ ਉਤਾਰੇ ਜਿੰਨੀ ਕੁ ਲੋੜ ਸੀ, ਪਰ ਫਿਰ ਵੀ ਮੈਂ ਕੱਪੜਿਆਂ ਦੇ ਉੱਪਰੋਂ ਹੀ ਨਾਸ਼ ਮਾਰ ਦਿੱਤਾ ਸੀ ਉਸਦਾ। ਅਜੇ ਜੁਗਾੜ ਲਾਉਣਾ ਮਸੀਂ ਸ਼ੁਰੂ ਹੀ ਕੀਤਾ ਸੀ ਕਿ ਪ੍ਰਿੰਸੀਪਲ ਨੇ ਆਣ ਕੇ ਛਾਪਾ ਮਾਰ ਦਿੱਤਾ। ਕਿਸੇ ਨੇ ਯਾਰ ਮਾਰ ਕਰਕੇ ਭੇਤ ਖੋਲ੍ਹਿਆ ਸੀ। ਪਤਾ ਉਦੋਂ ਹੀ ਲੱਗਾ ਜਦੋਂ ਉਹਨੇ ਸਿਰ ਤੇ ਆ ਕੇ ਖੁੰਗਾਰਾ ਮਾਰਿਆ। ਮੈਨੂੰ ਕੱਛੇ 'ਚ ਹੀ ਖੇਤੋਂ ਖੇਤੀ ਭੱਜਣਾ ਪੈ ਗਿਆ। ਪ੍ਰਿੰਸੀਪਲ ਨੇ ਫੜਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਹੱਥ ਛੁਡਾ ਲਿਆ। ਮੁੰਡੇ ਨੂੰ ਕੱਛੇ 'ਚ ਫਿਰਦਾ ਦੇਖ ਕੇ ਪਿੰਡ 'ਚ ਇੱਕ ਅੱਧ ਨੇ ਪੁੱਛਿਆ ਤਾਂ ਆਖ ਦਿੱਤਾ ਕਿ ਦੌੜ ਲਾਉਣ ਗਿਆ ਸੀ ਸਵੇਰੇ ਸਵੇਰੇ। ਮੁੰਡਿਆਂ ਨੂੰ ਐਨੀ ਕੁ ਛੋਟ ਤਾਂ ਹੁੰਦੀ ਹੈ ਕਿ ਕੱਪੜਿਆਂ ਨੂੰ ਵੇਖ ਕਿਸੇ ਨੂੰ ਅਸ਼ਲੀਲ ਨਹੀਂ ਲੱਗਦਾ, ਭਾਵੇਂ ਇਕੱਲਾ ਕੱਛਾ ਹੀ ਹੋਵੇ। ਘਰ ਆ ਕੇ ਦੂਜੀ ਵਰਦੀ ਪਾ ਲਈ, ਪਰ ਨਾਲ ਹੀ ਸਕੂਲੋਂ ਪ੍ਰਿੰਸੀਪਲ ਦਾ ਬੁਲਾਵਾ ਆ ਗਿਆ। ਵੱਡੇ ਭਰਾ ਨਾਲ ਉਹਦੀ ਬਣਦੀ ਸੀ, ਇਸ ਲਈ ਡੈਡੀ ਦੇ ਬਜਾਏ ਉਹਨੂੰ ਲੈ ਗਿਆ। ਉਮਰੋਂ ਭਾਵੇਂ ਉਹ ਵੱਡਾ ਸੀ, ਪਰ ਅਜੇ ਉਹਦੀ ਗੱਲ ਸੁਣ ਲੈਂਦਾ ਸੀ। ਰਾਹ ਜਾਂਦੇ ਉਹਨੇ ਸਾਰੀ ਗੱਲ ਦੱਸ ਦਿੱਤੀ ਸੀ। ਅੱਗਿਓਂ ਪ੍ਰਿੰਸੀਪਲ ਨੇ ਨਾਮ ਕੱਟ ਕੇ ਸਰਟੀਫਿਕੇਟ ਹੱਥ 'ਚ ਦੇਤਾ। ਕਹਿੰਦਾ, ਜੇ ਮੈਂ ਇੱਕ ਕਰੈਕਟਰ ਸਰਟੀਫਿਕੇਟ ਤੇ ਲਾਲ ਲਾਈਨ ਮਾਰ ਦਿੱਤੀ, ਸਾਰੀ ਉਮਰ ਪੜ੍ਹਾਈ ਜੋਗਾ ਨਹੀਂ ਰਹਿਣਾ ਇਹਨੇ। ਪਰ ਫਿਰ ਵੀ ਕਿਉਂ ਕੈਰੀਅਰ ਖਰਾਬ ਕਰਨਾ, ਇਸ ਨੂੰ ਕਿਸੇ ਹੋਰ ਸਕੂਲ ਲਾ ਦੇਵੋ, ਮੇਰੇ ਸਕੂਲ ਦਾ ਮਾਹੌਲ ਨਾ ਖਰਾਬ ਕਰੋ।
ਪ੍ਰਿੰਸੀਪਲ ਉਂਝ ਖੁਦ ਡਰਦਾ ਸੀ। ਕਿਸੇ ਮੁੰਡੇ ਨੂੰ ਇੱਕ ਅਧਿਆਪਕ ਨੇ ਘੂਰ ਦਿੱਤਾ ਤਾਂ ਅੱਗਿਓਂ 15-20 ਮੁੰਡਿਆਂ ਨੇ ਰਾਹ ਜਾਂਦੇ ਨੂੰ ਕੁੱਟ ਧਰਿਆ। ਇਹ ਤਾਂ ਅੱਜ ਦੇ ਹਾਲਾਤ ਹੋ ਗਏ ਸੀ। ਖੈਰ, ਉਹ ਵਰਿੰਦਰ ਦੇ ਸਕੂਲ ਆ ਲੱਗਾ, ਪਰ ਹਰਕਤਾਂ ਨਾ ਛੱਡੀਆਂ ਤੇ ਗੱਲਾਂ ਉਹਦੀਆਂ ਬੇਹੱਦ ਸੁਆਦਲੀਆਂ ਸੀ। ਵਰਿੰਦਰ ਨੂੰ ਇਹਨਾਂ ਕੰਮਾਂ ਦਾ ਅੱਧ ਤੋਂ ਵੱਧ ਗਿਆਨ ਉਹਦੇ ਤੋਂ ਹੋਇਆ ਸੀ। ਉਹਨੇ ਅੱਧੀ ਛੁੱਟੀ ਰੋਟੀ ਖਾਂਦੇ ਜਾਂ ਵਿਹਲੇ ਪੀਰੀਅਡ 'ਚ ਕੋਲ ਆ ਬੈਠਣਾ ਤੇ ਬਸ ਗੱਲਾਂ ਸ਼ੁਰੂ। ਦੇਖ, ਮੇਰੇ ਕਿੱਸੇ ਇੱਥੇ ਵੀ ਸਭ ਨੂੰ ਪਤਾ ਨੇ। ਉਹ ਜਿਹੜੀ ਹਿਸਾਬ ਵਾਲੀ ਮੈਡਮ ਹੈ, ਪਹਿਲਾਂ ਉਸੇ ਸਕੂਲ 'ਚ ਸੀ। ਉਸਨੇ ਸਭ ਨੂੰ ਦੱਸਤਾ ਕਿ ਮੈਂ ਕਿਹੋ ਜਿਹਾ। ਕੁੜੀਆਂ ਦੇ ਮਾਮਲੇ 'ਚ ਹੀ ਛਿੱਤਰ ਪਏ ਨੇ ਮੇਰੇ। ਇਹ ਮੈਡਮ ਕੋਲ ਇੱਕੋ ਗੱਲ ਕਿ ਜੱਗੀ, ਤੂੰ ਵਧੀਆ ਇੰਟੈਲੀਜੈਂਟ ਏ, ਪੜ੍ਹ ਲੈ, ਕਿਸੇ ਚੰਗੇ ਪਾਸੇ ਪਹੁੰਚ ਜਾ ਲੱਗੇਗਾ। ਇੱਕ ਦਿਨ ਮੈਂ ਮਲੱਕੜੇ ਜਿਹੇ ਕਹਿ ਦਿੱਤਾ ਕਿ ਫਿਰ ਕਿਹੜਾ ਆਪਣੀ ਕੁੜੀ ਦਾ ਰਿਸ਼ਤਾ ਕਰ ਦੇਵੋਗੇ ਮੇਰੇ ਨਾਲ? ਮੁੜ ਕੇ ਕਦੀ ਨਹੀਂ ਬੋਲੀ। ਸਾਰੀ ਢਾਣੀ 'ਚ ਹਾਸਾ ਮੱਚ ਜਾਂਦਾ। ਇੱਕ ਦਿਨ ਅੱਧੀ ਛੁੱਟੀ ਵੇਲੇ ਕਲਾਸ 'ਚੋਂ ਬਾਹਰ ਆਇਆ ਤਾਂ ਕੱਲਾ ਹੀ ਹੱਸੀ ਜਾਏ। ਵਰਿੰਦਰ ਨੇ ਪੁੱਛਿਆ, ਕੀ ਹੋਇਆ? ਕਹਿੰਦਾ, ਉਹ ਚਾਹ ਪੱਤੀ ਨਹੀਂ, ਉਹਨਾਂ ਤੋਂ ਕਈ ਕਲਾਸ ਹੇਠਾਂ ਥੋੜ੍ਹੀ ਕੁ ਪੱਕੇ ਰੰਗ ਦੀ ਕੁੜੀ ਪੜ੍ਹਦੀ ਸੀ। ਉਹਦਾ ਨਾਮ ਚਾਹ ਪੱਤੀ ਰੱਖਿਆ ਹੋਇਆ ਸੀ। ਉਹ ਪ੍ਰਪੋਜ਼ਲ ਲੈ ਕੇ ਆਈ, ਕਹਿੰਦੀ ਮੈਂ ਤੇਰੇ ਨਾਲ ਫਰੈਂਡਸ਼ਿਪ ਕਰਨੀ ਹੈ। ਵਰਿੰਦਰ ਹੈਰਾਨ ਸੀ ਕਿ ਅੱਜ ਛੋਟੀ ਉਮਰੇ ਹੀ ਇਹਨਾਂ ਮੁੰਡੇ ਕੁੜੀਆਂ ਨੂੰ ਕੀ ਹੋ ਗਿਆ। ਉਹਨੇ ਪੁੱਛਿਆ, ਫਿਰ ਤੂੰ ਕੀ ਕਿਹਾ? ਉਹ ਅੱਗਿਓਂ ਹੱਸ ਕੇ ਬੋਲਿਆ, ਕਹਿੰਦਾ ਮੈਂ ਕਿਹਾ, ਕੁੜੀਏ ਤੇਰੀ ਉਮਰ ਹਲੇ ਛੋਟੀ ਹੈ ਤੇ ਮੇਰਾ ਸਮਾਨ ਭਾਰਾ ਤੈਥੋਂ ਸਹਿ ਨਹੀਂ ਹੋਣਾ। ਪਤਾ ਕੀ ਕਹਿੰਦੀ? ਉਹਨੇ ਵਰਿੰਦਰ ਵੱਲ ਦੇਖਦੇ ਹੋਏ ਕਿਹਾ ਤੇ ਬਿਨਾਂ ਹੁੰਗਾਰਾ ਉਡੀਕੇ ਦੱਸ ਦਿੱਤਾ। ਕਹਿੰਦੀ ਕੋਈ ਨਾ, ਮੈਂ ਸਹਿ ਲਊਂਗੀ, ਤੂੰ ਬਸ ਹਾਂ ਕਰ ਦੇ। ਮੈਂ ਹੱਥ ਬੰਨ੍ਹ ਕੇ ਬਾਹਰ ਆ ਗਿਆ। ਫਿਰ ਤੇਰੇ ਵਰਗੇ ਵੀ ਮੈਨੂੰ ਆਖ ਦਿੰਦੇ ਕਿ ਮੈਂ ਕੁੜੀਆਂ ਵਿਗਾੜ ਦਿੰਦਾ, ਹੋ ਸਕਦਾ ਉਹਨੂੰ ਤੇਰੇ ਨਾਲ ਪਿਆਰ ਹੋਵੇ। ਵਰਿੰਦਰ ਨੇ ਪੁੱਛਿਆ। ਆਹੋ, ਪਿਆਰ ਹੈ ਮੇਰਾ ਢਹਿਣਾ। ਇਹ ਤਾਂ ਕੋਈ ਹੋਰ ਅੱਗ ਹੈ, ਤੁਸੀਂ ਨਹੀਂ ਸਮਝ ਸਕਦੇ ਸੰਤ ਜੀ। ਉਹ ਵਰਿੰਦਰ ਨੂੰ ਇਹਨਾਂ ਕੰਮਾਂ ਤੋਂ ਦੂਰ ਦੇਖ ਸੰਤ ਹੀ ਆਖਦਾ ਸੀ। ਤੈਨੂੰ ਕਦੇ ਨਹੀਂ ਹੋਇਆ ਪਿਆਰ? ਵਰਿੰਦਰ ਨੇ ਇੱਕ ਦਿਨ ਸਹਿਜ ਸੁਭਾਅ ਪੁੱਛਿਆ। ਹੋਇਆ ਸੀ, ਮੈਥੋਂ ਉਮਰੋਂ ਵੱਡੀ ਸੀ ਕੁੜੀ। ਉਹਦਾ ਪਹਿਲਾਂ ਹੀ ਚੱਕਰ ਸੀ। ਮੈਨੂੰ ਉਹਨਾਂ ਦੇ ਮਿਲਣ ਦੇ ਟਿਕਾਣੇ ਤੇ ਸਮਾਂ ਸਭ ਪਤਾ ਸੀ। ਮੈਂ ਹੀ ਕਦੇ-ਕਦੇ ਸੁਨੇਹੇ ਦੇ ਕੇ ਆਉਂਦਾ ਸੀ। ਮੁੰਡਾ ਉਮਰੋਂ ਵੱਡਾ ਸੀ, ਪਰ ਸਿਹਤ ਮੇਰੇ ਜਿੰਨੀ ਸੀ। ਕੁੜੀ ਨੂੰ ਇੱਕ ਦਿਨ ਮੈਂ ਦੱਸ ਦਿੱਤਾ ਸੀ। ਉਹ ਕੁਝ ਨਾ ਬੋਲੀ, ਕੋਈ ਉੱਤਰ ਨਾ ਦਿੱਤਾ। ਮੇਰੇ ਵੱਲ ਇੰਜ ਵੇਖਿਆ ਜਿਵੇਂ ਕਹਿ ਰਹੀ ਹੋਵੇ, ਤੂੰ ਮੇਰੇ ਹਾਣ ਦਾ ਹੁੰਦਾ ਤਾਂ ਪੱਕਾ ਆਪਣਾ ਮੇਲ ਹੁੰਦਾ। ਤੇ ਇੱਕ ਰਾਤ ਜਦੋਂ ਉਸ ਮੁੰਡੇ ਨੂੰ ਮਿਲ ਕੇ ਵਾਪਸ ਜਾ ਰਹੀ ਸੀ ਤਾਂ ਮੈਂ ਉੱਥੇ ਬਾਹਰ ਬੈਠਾ ਉਹਨਾਂ ਦੇ ਫ੍ਰੀ ਹੋਣ ਦੀ ਵੇਟ ਕਰ ਰਿਹਾ ਸੀ। ਉਹ ਜਾਣ ਲੱਗੀ, ਮੈਨੂੰ ਨਾਲ ਹੀ ਤੋਰ ਲਿਆ। ਕਹਿੰਦੀ, ਅੱਗੇ ਅੱਗੇ ਦੇਖ ਤਾਂ ਕਿਤੇ ਕੋਈ ਆਉਂਦਾ ਜਾਂਦਾ ਤਾਂ ਨਹੀਂ।
ਮੈਂ ਉਹਦੇ ਘਰ ਤੱਕ ਉਹਨੂੰ ਰਾਹ ਦੱਸਦਾ ਚਲਾ ਗਿਆ। ਘਰ ਤੋਂ ਪਹਿਲਾਂ ਇੱਕ ਹਨੇਰੇ ਜਿਹੇ ਮੋੜ ਤੇ ਉਹਨੇ ਮੇਰੀ ਬਾਂਹ ਫੜ ਲਈ ਤੇ ਆਪਣੇ ਨਾਲ ਘੁੱਟ ਕੇ ਕਿਸ ਕੀਤੀ। ਉਹ ਕਿਸ ਤੇ ਉਹ ਜੋਸ਼ ਮੈਨੂੰ ਕਦੇ ਮੁੜ ਕਿਸੇ ਕੁੜੀ 'ਚ ਨਹੀਂ ਮਿਲਿਆ। ਪਤਾ ਨਹੀਂ, ਸ਼ਾਇਦ ਉਹ ਪਹਿਲੀ ਕੁੜੀ ਸੀ ਜਿਸ ਦੇ ਸਰੀਰ ਦੇ ਉਹਨਾਂ ਹਿੱਸਿਆਂ ਨੂੰ ਮੈਂ ਛੋਹ ਸਕਿਆ ਜਿਨ੍ਹਾਂ ਲਈ ਚੜ੍ਹਦੀ ਜਵਾਨੀ ਹਰ ਕੋਈ ਸੁਪਨੇ ਦੇਖਦਾ ਹੈ, ਤੇ ਮੈਨੂੰ ਵੀ ਛੋਹਣ ਵਾਲੀ ਉਹ ਪਹਿਲੀ ਕੁੜੀ ਸੀ। ਤੂੰ ਸਮਝ ਰਿਹਾ ਨਾ ਕਿੱਥੋਂ ਛੋਹਣ ਦੀ ਗੱਲ ਕਰ ਰਿਹਾ? ਵਰਿੰਦਰ ਨੇ ਹਾਂ 'ਚ ਸਿਰ ਹਿਲਾ ਦਿੱਤਾ। ਬਸ ਉਹ 5-7 ਮਿੰਟ ਦਾ ਸਾਹੋ ਸਾਹੀ ਹੋਇਆ ਕੰਮ ਅੱਜ ਤੱਕ ਨਹੀਂ ਭੁੱਲਿਆ। ਭਲਾ ਕਿਸ ਦੇ ਸਿਰਫ ਛੋਹ ਲੈਣ ਨਾਲ ਵੀ ਇੰਜ ਕੋਈ ਨਿਸ਼ਾਨ ਬਣ ਜਾਂਦੇ? ਮੁੜ ਉਹਦਾ ਉਸ ਮੁੰਡੇ ਨਾਲ ਰੌਲਾ ਪਿਆ ਤਾਂ ਘਰਦਿਆਂ ਨੇ ਡਰਦੇ ਵਿਆਹ ਕਰ ਦਿੱਤਾ। ਮੈਨੂੰ ਤਾਂ ਉਸ ਮਗਰੋਂ ਬੇਅੰਤ ਕੁੜੀਆਂ ਮਿਲੀਆਂ। ਤੇ ਇਹ ਸੱਚ ਵੀ ਸੀ, ਜੱਗੀ ਨੂੰ ਕੁੜੀਆਂ ਸੱਚੀ ਬੇਅੰਤ ਮਿਲੀਆਂ। ਕਈ ਵਾਰ ਤੇ ਐਵੇਂ ਵੀ ਹੁੰਦਾ ਕਿ ਕੁੜੀ ਬਾਰੇ ਪਤਾ ਵੀ ਨਾ ਲੱਗਦਾ ਜੋ ਉਸਦੇ ਵੱਲ ਖਿਸਕ ਜਾਂਦੀ। ਉਹੀ ਇੱਕ ਕੁੜੀ ਅਰਸ਼ਪ੍ਰੀਤ ਸੀ। ਉਹ ਕੁੜੀ ਵਰਿੰਦਰ ਨਾਲ 6ਵੀਂ ਤੋਂ ਇਸ ਕਲਾਸ ਤੱਕ ਪੜ੍ਹੀ ਸੀ। ਸਭ ਤੋਂ ਸਾਊ ਕੁੜੀ ਸੀ। ਕਦੇ ਵੀ ਕਿਸੇ ਵੱਲ ਅੱਖ ਵੀ ਚੱਕ ਕੇ ਨਹੀਂ ਸੀ ਦੇਖਦੀ। ਵਰਿੰਦਰ ਨੂੰ ਉਦੋਂ ਪਤਾ ਲੱਗਾ ਜਦੋਂ 12ਵੀਂ ਦੇ ਰਿਜ਼ਲਟ ਲੈਣ ਸਕੂਲ ਗਿਆ ਤਾਂ ਪਤਾ ਲੱਗਾ ਕਿ ਉਹ ਤਾਂ ਰੀਪੀਅਰ ਲਈ ਬੈਠੀ ਸੀ। ਐਨੀ ਪੜ੍ਹਨ ਵਾਲੀ ਹੁਸ਼ਿਆਰ ਕੁੜੀ ਇੰਜ ਕਿਵੇਂ ਹੋ ਗਈ, ਉਹਨੂੰ ਹੈਰਾਨੀ ਸੀ। ਗੱਲ ਫਿਰ ਸਾਰੀ ਜੱਗੀ ਨੇ ਦੱਸੀ। ਕਹਿੰਦਾ, ਤੈਨੂੰ ਦੱਸਿਆ ਨਹੀਂ ਸੀ, ਮੈਨੂੰ ਲੱਗਦਾ ਸੀ ਤੇਰਾ ਕ੍ਰਸ਼ ਹੈ। ਪਰ ਇੱਥੇ ਆਇਆ ਤਾਂ 2 ਕੁ ਮਹੀਨਿਆਂ 'ਚ ਉਹਦੇ ਵੱਲੋਂ ਪ੍ਰਪੋਜ਼ ਆ ਗਿਆ ਸੀ। ਪਤਾ ਨਹੀਂ ਖੁਦ ਕੀਤਾ ਕਿ ਸਹੇਲੀਆਂ ਦੇ ਕਹਿਣ ਤੇ। ਮੈਂ ਕਿਹਾ ਵੀ ਕਿ ਵਰਿੰਦਰ ਤੈਨੂੰ ਪਿਆਰ ਕਰਦਾ ਹੈ। ਕਹਿੰਦੀ, ਪਰ ਮੈਂ ਤਾਂ ਤੈਨੂੰ ਕਰਦੀ ਆਂ। ਫਿਰ ਮੈਂ ਕਿਹਾ ਬਈ ਚਲੋ ਮੱਛਲੀ ਆਪ ਕਹਿੰਦੀ ਹੈ ਕਿ ਮੈਨੂੰ ਖਾਓ, ਆਪਾਂ ਕਿਉਂ ਐਵੇਂ ਕੰਡਾ ਫਸਾਈਏ। ਫਿਰ ਆਪਾਂ ਨੇ ਖਾ ਲਈ। ਬਾਕੀ ਤੂੰ ਐ ਸੰਤ ਬੰਦਾ, ਤੈਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਸਾਊਪੁਣਾ ਸਭ ਉੱਪਰੋਂ ਹੁੰਦਾ ਹੈ। ਕੁੜੀ ਜਿੰਨੀ ਮਰਜ਼ੀ ਸਾਊ ਹੋਵੇ, ਕੇਰਾਂ ਪੱਟਾਂ ਤੇ ਹੱਥ ਫੇਰ ਗਿਆ ਆਪੇ ਚੰਬਲ ਜਾਂਦੀਆਂ ਨੇ। ਨਾਲੇ ਇਸ ਅਰਸ਼ ਨਾਲੋਂ ਤਾਂ ਇਹਦੀ ਭਾਬੀ ਜ਼ਿਆਦਾ ਵਿਗੜੀ ਹੋਈ ਹੈ। ਮੇਰੇ ਨਾਲ ਫੋਨ ਤੇ ਗੱਲ ਕਰਦੀ ਹੁੰਦੀ ਸੀ। ਮੈਨੂੰ ਕਹਿੰਦੀ, ਦੇਖ ਸਾਡੀ ਕੁੜੀ ਤੇਰੇ ਨਾਲੋਂ ਸਿਹਤ 'ਚ ਅੱਧੀ ਹੈ, ਧੱਕਾ ਨਾ ਕਰੀਂ ਇਹਦੇ ਨਾਲ ਕੋਈ। ਫਿਰ ਤੇਰੇ ਯਾਰ ਨੇ ਵੀ ਅੱਗੇ ਠੋਕ ਕੇ ਜਵਾਬ ਦੇਤਾ ਕਿ ਨਨਾਣ ਦਾ ਇੰਨਾ ਖਿਆਲ ਹੈ, ਫਿਰ ਭਾਬੀ ਨੂੰ ਬਣਦੀ ਮਦਦ ਕਰਨੀ ਚਾਹੀਦੀ ਹੈ। ਕਹਿੰਦੀ ਉਹ ਟਾਈਮ ਆਇਆ ਤਾਂ ਕੋਈ ਜਵਾਬ ਨਹੀਂ। ਹੁਣ ਦੇਖ ਯਾਰ, ਅਰਸ਼ ਦਾ ਭਰਾ ਕਰਦਾ ਡਿਊਟੀ, ਰਾਤੀਂ ਆਉਂਦਾ ਸਾਝਰੇ ਨਿਕਲ ਜਾਂਦਾ, ਤਾਂ ਫਿਰ ਉਹਨੇ ਆਪਣੇ ਆਪ ਨੂੰ ਐਵੇਂ ਹੀ ਠਾਰਨਾ ਹੋਇਆ। ਵਰਿੰਦਰ ਉਹਦੀ ਗੱਲ ਸੁਣਦਾ ਰਿਹਾ। ਅਰਸ਼ ਬਾਰੇ ਸੁਣ ਕੇ ਉਹਦਾ ਮਨ ਵੈਸੇ ਹੀ ਉਦਾਸ ਸੀ। ਉਹ ਹੋਰ ਗੱਲ ਦਾ ਹੁੰਗਾਰਾ ਭਰ ਕੇ ਕੀ ਕਰਦਾ।
ਉਹ ਇਹਨਾਂ ਦੋਵਾਂ ਦੀ ਆਖਰੀ ਮੁਲਾਕਾਤ ਸੀ। ਫਿਰ ਵਰਿੰਦਰ ਬਸ ਸੁਣਦਾ ਰਿਹਾ ਕਿ ਕਿਹੜੇ ਦੋਸਤ ਨੇ ਕੀ ਕੀਤਾ। ਜੱਗੀ ਬਾਰੇ ਵੀ ਉਹਦੇ ਬਾਹਰ ਜਾਣ ਤੇ ਵਿਆਹ ਹੋਣ ਬਾਰੇ ਉਹਨੂੰ ਪਤਾ ਸੀ ਤੇ ਅੱਜ ਉਹ ਅਚਾਨਕ ਮਿਲਿਆ, ਉਹ ਵੀ ਬੈਂਕ ਵਿੱਚ। ਐਨੇ ਨੂੰ ਸੋਚਦਾ ਸੋਚਦਾ ਉਹ ਦਫ਼ਤਰ ਪਹੁੰਚ ਗਿਆ ਸੀ। ਗੱਡੀ 'ਚੋਂ ਉਤਰ ਉਹਨੂੰ ਆਪਣੇ ਰੂਮ 'ਚ ਲੈ ਆਇਆ। ਬੈਠੇ, ਪਾਣੀ ਪੀਤਾ ਤੇ ਚਾਹ ਮੰਗਵਾ ਲਈ। ਵਰਿੰਦਰ ਨੇ ਸਰਸਰੀ ਪੁੱਛਿਆ, ਫਿਰ ਵਿਆਹ ਬੜੀ ਛੇਤੀ ਕਰਵਾ ਲਿਆ? ਵਰਿੰਦਰ ਅਜੇ ਵੀ ਕੁਆਰਾ ਸੀ। ਜੱਗੀ ਨੇ ਆਪਣੀ ਕਥਾ ਛੋਹ ਲਈ। 12ਵੀਂ ਕੀਤੀ ਤਾਂ BA ਕਰਨ ਲੱਗਾ, ਪਰ ਸਕੂਲ ਵਾਲੇ ਲੱਛਣ ਉੱਥੇ ਵੀ ਹੋ ਗਏ। ਘਰਦਿਆਂ ਨੂੰ ਲੱਗਾ ਇਹਨੇ ਪੜ੍ਹਨਾ ਹੈ ਨਹੀਂ। ਇੱਕ ਪ੍ਰਾਈਵੇਟ ITI ਕਰਵਾ ਕੇ ਦੋਹਾ ਕਤਰ ਭੇਜ ਦਿੱਤਾ। ਹੁਣ ਜਿਹੜੇ ਬੰਦੇ ਨੇ ਫੁੱਟ ਦੀ ਮੁੱਛ ਤੋਂ ਕੁੜੀਆਂ ਨਾਲ ਰਾਤਾਂ ਦੁਪਹਿਰੇ ਕੱਟੇ ਹੋਣ, ਉਹਨੂੰ ਉਹ ਕਿੱਥੇ ਰਾਸ ਆਊ? ਉੱਥੇ ਕੁੜੀਆਂ ਬੁਰਕਿਆਂ 'ਚ ਤੇ ਕਿਸੇ ਵੱਲ ਦੇਖਿਆ ਨਹੀਂ ਤੇ ਤੁਹਾਡੀਆਂ ਅੱਖਾਂ ਬਾਹਰ। ਬਸ ਮਨ ਮਾਰ ਕੇ ਰਹਿ ਰਿਹਾ ਸੀ। ਹਾਰ ਕੇ ਘਰਦਿਆਂ ਨੂੰ ਕਿਹਾ ਕਿ ਵਿਆਹ ਹੀ ਕਰ ਦਵੋ, ਹੋਰ ਨਹੀਂ ਤਾਂ ਸਾਲ 'ਚ ਦੋ ਗੇੜੇ ਇੰਡੀਆ ਲੱਗ ਜਾਣਗੇ, ਕੁਛ ਤੇ ਠੰਡ ਪਊ। ਫਿਰ ਘਰਦਿਆਂ ਨੇ ਕਈ ਰਿਸ਼ਤੇ ਦੇਖੇ, ਮੈਂ ਵੀ ਇੱਧਰ ਹੀ ਸੀ। ਸੋਹਣਾ ਮੈਂ ਹੈਗਾ ਹੀ ਸੀ, ਉੱਪਰੋਂ ਬਾਹਰ ਦਾ ਤਗਮਾ ਲੱਗ ਗਿਆ ਸੀ। ਭਾਵੇਂ ਦੋਹਾ ਕਤਰ ਸੀ, ਪਰ ਕਿਸੇ ਨੂੰ ਕੀ ਪਤਾ। ਮੈਂ ਖੁਦ ਹਰ ਰਿਸ਼ਤੇ ਨੂੰ ਪਰਖਦਾ, ਕੁੜੀ ਦੀ ਦੂਰ ਦੂਰ ਜਿੱਥੇ ਤੱਕ ਹੋ ਸਕਦਾ ਖੋਜ ਕਰਦਾ। ਮੈਂ ਖੁਦ ਕੁੜੀਆਂ ਨਾਲ ਹੀ ਰਿਹਾ ਸੀ। ਮੈਨੂੰ ਪਤਾ ਸੀ ਕਿ ਕਰੈਕਟਰਲੈਸ ਕੁੜੀਆਂ ਕਿਵੇਂ ਦੀਆਂ ਹੁੰਦੀਆਂ। ਤੈਨੂੰ ਪਤਾ ਜ਼ਮਾਨਾ ਖਰਾਬ ਹੈ। ਮੈਂ ਤਾਂ ਸਾਲ 'ਚ 2 ਮਹੀਨੇ ਹੀ ਇੰਡੀਆ ਆਉਣਾ ਸੀ। ਇਸ ਲਈ ਕਿਤੇ ਕੋਈ ਅਰਸ਼ ਦੀ ਭਾਬੀ ਵਰਗੀ ਮਿਲ ਜਾਂਦੀ ਤਾਂ ਟੱਬਰ ਨੂੰ ਤਾਰ ਦਿੰਦੀ ਨਾਲ। ਆਪਣੇ ਘਰ ਵੀ ਕੁੜੀਆਂ ਨੇ, ਐਵੇਂ ਕਿਸੇ ਨੂੰ ਖਰਾਬ ਕਰਦੀ। ਫਿਰ ਇਹ ਨੀਲਮ ਮੈਨੂੰ ਮਿਲੀ। ਮੈਂ ਸੋਚਿਆ ਆਪਣੇ ਪੰਜਾਬ ਵਿੱਚ ਆਮ ਹੀ ਹੁੰਦਾ ਕੁਝ ਕੁੜੀਆਂ ਨੂੰ ਕੁਝ ਪਰਿਵਾਰ ਬਾਹਰ ਵਾਲੇ ਮੁੰਡਿਆਂ ਲਈ ਸਾਂਭ ਸੰਭਾਲ ਕੇ ਰੱਖਦੇ ਹਨ, ਕਿਸੇ ਗਹਿਣੇ ਵਾਂਗ। ਕੋਈ ਮੁੰਡੇ ਦਾ ਪਾਸਟ ਨਹੀਂ ਵੇਖਦੇ, ਪੜ੍ਹਾਈ ਨਹੀਂ ਵੇਖਦੇ, ਕੁਝ ਹੋਰ ਮੈਟਰ ਹੀ ਨਹੀਂ ਕਰਦਾ। ਬਹੁਤੀ ਵਾਰ ਤਾਂ ਉਮਰ ਲਈ ਵੀ ਅੱਖਾਂ ਮੀਚ ਲੈਂਦੇ ਹਨ। ਬਸ ਮੁੰਡਾ NRI ਹੋਵੇ ਤਾਂ ਲੁਕੋ ਕੇ, ਛੁਪਾ ਕੇ, ਬਚਾ ਕੇ ਰੱਖੀ ਕੁੜੀ ਮੁੰਡੇ ਅੱਗੇ ਧਰ ਦਿੰਦੇ ਹਨ, ਭਾਵੇਂ ਫਿਰ ਉਹ ਕਿਵੇਂ ਉਹਨੂੰ ਵਰਤੇ। ਨੀਲਮ ਸ਼ਾਇਦ ਉਹਨਾਂ ਹੀ ਕੁੜੀਆਂ ਚੋਂ ਹੀ ਸੀ। ਘਰਦਿਆਂ ਦੇ ਡਰ ਹੇਠ, ਖੌਫ ਹੇਠ ਆਪਣੀ ਜਵਾਨੀ ਤੇ ਆਪਣੇ ਸਾਰੇ ਹੀ ਕੋਮਲ ਅਹਿਸਾਸ ਸਾਂਭ ਰੱਖੇ ਸੀ। ਮੈਨੂੰ ਭਾਵੇਂ ਡਰ ਸੀ, ਪਰ ਪਹਿਲੀ ਰਾਤ ਹੀ ਮੈਂ ਆਪਣੇ ਆਪ ਨੂੰ ਯਕੀਨ ਦਿਵਾ ਲਿਆ ਸੀ ਕਿ ਮੈਨੂੰ ਜਿਵੇਂ ਦੀ ਸਾਊ ਕੁੜੀ ਚਾਹੀਦੀ ਸੀ, ਉਵੇਂ ਦੀ ਮਿਲ ਗਈ। ਸਾਰੇ ਪਾਪ ਕਰਕੇ ਫਿਰ ਕੁੜੀ ਸਾਊ ਲੱਭਦਾ ਫਿਰਦਾ ਸੀ, ਵਰਿੰਦਰ ਨੇ ਸਹਿਜ ਸੁਭਾਅ ਕਿਹਾ। ਜੱਗੀ ਉਵੇਂ ਹੀ ਦੱਸਦਾ ਰਿਹਾ, ਦੇਖ ਮੈਂ ਇਹਨਾਂ ਕੰਮਾਂ 'ਚ ਰਿਹਾ, ਮੈਨੂੰ ਪਤਾ ਲੱਗ ਗਿਆ ਕਿ ਸਾਊ ਕੁੜੀ ਤੇ ਖਰਾਬ 'ਚ ਕੀ ਫਰਕ ਹੁੰਦਾ ਹੈ।
ਹੁਣ ਖਰਾਬ ਕੁੜੀ ਲਿਆ ਕੇ ਘਰ ਥੋੜ੍ਹੀ ਪੱਟਣਾ। ਆ ਫਿਰ ਵਾਪਸ ਕਿਉਂ ਆ ਗਿਆ ਦੋਹਾ ਕਤਰ ਤੋਂ ਤੇ ਇੱਥੇ ਨੌਕਰੀ ਕਰਦਾ ਪਿਆ? ਉਹਦੇ ਨਾਲੋਂ ਤਾਂ ਚੌਥਾ ਹਿੱਸਾ ਵੀ ਕਮਾਈ ਨਹੀਂ ਹੋਣੀ। ਜੱਗੀ ਨੇ ਦੁਬਾਰਾ ਬੋਲਣਾ ਸ਼ੁਰੂ ਕਰ ਦਿੱਤਾ। ਜਦੋਂ ਉੱਧਰ ਜਾਂਦਾ ਤਾਂ ਮੁੜ-ਮੁੜ ਇੰਡੀਆ ਯਾਦ ਆਉਂਦਾ, ਨੀਲਮ ਯਾਦ ਆਉਂਦੀ। ਮੇਰੇ ਲਈ ਤਾਂ ਇਹਦੇ ਬਿਨਾਂ ਇੱਕ ਦਿਨ ਕੱਟਣਾ ਮੁਸ਼ਕਿਲ ਲੱਗਦਾ। ਉੱਪਰੋਂ ਇਹ ਫੋਨ ਤੇ ਰੋਂਦੀ ਰਹਿੰਦੀ। ਇਹ ਵੀ ਦੱਸਦੀ ਕਿ ਰਾਤਾਂ ਇਹਦੀਆਂ ਵੀ ਉਂਝ ਹੀ ਕਾਲੀਆਂ ਲੰਘਦੀਆਂ ਜਿਵੇਂ ਉੱਧਰ ਮੇਰੀਆਂ। ਮੈਨੂੰ ਲੱਗਦਾ ਜਿਵੇਂ ਮੈਂ ਕਿਸੇ ਸੁੱਕੇ ਬਾਲਣ ਨੂੰ ਤੀਲੀ ਲਾ ਕੇ ਦੂਰ ਜਾ ਬੈਠਾ ਹੋਵਾਂ, ਜਿਹੜਾ ਆਪਣੇ ਆਪ ਬਲ ਰਿਹਾ ਹੋਵੇ ਹੁਣ। ਫਿਰ ਮੈਨੂੰ ਅਰਸ਼ ਦੀ ਭਾਬੀ ਯਾਦ ਆ ਜਾਂਦੀ, ਕਿਤੇ ਮੇਰੇ ਨਾਲ ਵੀ ਉਹਦੇ ਵਰਗੀ ਨਾ ਹੋ ਜਾਏ। ਮੈਂ ਮਾਂ ਤੇ ਭਾਬੀ ਨੂੰ ਆਖਦਾ, ਤੁਸੀਂ ਨੀਲਮ ਦੇ ਕੋਲ ਹੀ ਸੋਇਆ ਕਰੋ, ਕਦੇ ਕੱਲੀ ਨੂੰ ਪੇਕੇ ਨਾ ਭੇਜੋ। ਪਰ ਮਨ ਕਿੱਥੇ ਟਿਕਦਾ, ਰਾਤ-ਰਾਤ ਭਰ ਜਾਗਦੇ ਵੀ ਨਿਕਲ ਜਾਂਦੀ। ਗੱਲ ਕੀ, ਸਰੀਰ ਮਨ ਦੋਵੇਂ ਪਰੇਸ਼ਾਨ। ਫੇਰ ਸੋਚਿਆ ਮਨਾ ਅੱਧੀ ਰੋਟੀ ਖਾ ਲਵਾਂਗੇ, ਪਰ ਆਪਾਂ ਤੋਂ ਆਹ ਸਭ ਨਹੀਂ ਝੱਲਿਆ ਜਾਣਾ। ਫਿਰ ਇੱਥੇ ਆ ਗਏ ਬਸ। ਤੇ ਹੁਣ? ਵਰਿੰਦਰ ਨੇ ਪੁੱਛਿਆ। ਹੁਣ ਮੁੰਡਾ ਹੋ ਗਿਆ ਸਾਲ ਦਾ ਘਰ, ਆਪਣੇ ਘਰ ਵਰਗੀ ਮੌਜ ਨਹੀਂ ਹੈ। ਰੋਜ਼ ਰਾਤੀ ਘਰ ਚਲੇ ਜਾਈਦਾ ਹੈ। ਪਰ ਹੁਣ ਥੋੜ੍ਹਾ ਖਰਚੇ ਵੱਲੋਂ ਔਖੇ ਆ। ਘਰਦਿਆਂ ਨੇ ਅੱਡ ਕਰ ਦਿੱਤਾ। ਹੁਣ ਸੋਚਦੇ ਹਿਸਾਬ ਵਾਲੀ ਮੈਡਮ ਦੀ ਗੱਲ ਮੰਨਦੇ ਤਾਂ ਕਿਤੇ ਲੱਗਣ ਜੋਗੇ ਹੋ ਜਾਂਦੇ। ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਮਗਰੋਂ ਹੀ ਯਾਦ ਆਉਂਦਾ ਹੁੰਦਾ। ਵਰਿੰਦਰ ਨੇ ਸਹਿਜ ਸੁਭਾਅ ਕਿਹਾ, ਚੱਲ ਦੇਖੀਂ, ਜੇ ਕਦੇ ਕੋਈ ਠੇਕੇ ਤੇ ਕੋਈ ਬੰਦਾ ਰੱਖਿਆ ਤਾਂ ਮੈਨੂੰ ਦੱਸ ਦਵੀਂ। ਫੈਕਟਰੀ ਵਾਲੇ ਤਾਂ ਜਾਨ ਕੱਢ ਕੇ ਵੀ 8000 ਦਿੰਦੇ ਨੇ। ਜੇ ਕਦੇ ਓਵਰਟਾਈਮ ਕਰੀਏ ਤਾਂ 12 ਹੋ ਜਾਂਦਾ, ਐਨੇ 'ਚ ਕੁਝ ਨਹੀਂ ਬਣਦਾ। ਸਾਡੇ ਇੱਥੇ ਸਟਾਫ ਸਾਰਾ ਟੈਕਨੀਕਲ ਹੈ, ਫਿਰ ਵੀ ਜੇ ਕਦੇ ਮੌਕਾ ਬਣਿਆ ਤਾਂ ਦੱਸੂੰ। ਵਰਿੰਦਰ ਨੇ ਮਾਯੂਸ ਨਾ ਕਰਨ ਲਈ ਉਸਨੂੰ ਜਵਾਬ ਦਿੱਤਾ। ਬਸ ਯਾਰ, ਹੁਣ ਤਾਂ ਮੁੰਡੇ ਨੂੰ ਇਹੋ ਸਮਝਾਉਣਾ ਵੇ ਆਪਣੇ ਨੂੰ ਕਿ ਪੁੱਤ ਪੜ੍ਹ ਲੈ, ਅਸੀਂ ਤਾਂ ਲਫੰਡਰਗਿਰੀ ਕਰਕੇ ਫੈਕਟਰੀਆਂ ਜੋਗੇ ਰਹਿ ਗਏ। ਉਹ ਕਿਤੇ ਤੇਰੇ ਵਰਗਾ ਸਾਹਬ ਲੱਗ ਜਾਏ ਤਾਂ ਜ਼ਿੰਦਗੀ ਬਣ ਜਾਊ। ਐਨੀ ਉਮਰ ਤੱਕ ਕੁੜੀਆਂ ਦੀ ਗਿਣਤੀ ਕਰਦਿਆਂ ਜੱਗੀ ਨੂੰ ਲੱਗਦਾ ਸੀ ਕਿ ਉਹ ਵਰਿੰਦਰ ਨਾਲੋਂ ਕਿਤੇ ਵਧੀਆ ਸੀ। ਪਰ ਪਿਛਲੇ ਕੁਝ ਸਾਲਾਂ 'ਚ ਐਸੀ ਸੁਰਤ ਉਸਦੀ ਕਬੀਲਦਾਰੀ 'ਚ ਘੁੰਮੀ ਸੀ ਕਿ ਉਹਨੂੰ ਨੀਲਮ ਨਾਲ ਸੌਣ ਦਾ ਚੇਤਾ ਵੀ ਭੁੱਲ ਜਾਂਦਾ ਸੀ। ਪਤਾ ਨਹੀਂ ਸਮੇਂ ਦੀ ਤੱਕੜੀ ਕਿੰਜ ਤੇ ਕਦੋਂ ਸਭ ਸਮਤੋਲ ਕਰ ਦਿੰਦੀ ਹੈ। ਅਚਾਨਕ ਨੀਲਮ ਦਾ ਖਿਆਲ ਆਉਂਦੇ ਹੀ ਉਸਨੇ ਘਰ ਫੋਨ ਲਾਇਆ। ਹਾਲ ਪੁੱਛਣ ਲਈ ਜਾਂ ਨੀਲਮ ਘਰ ਹੀ ਹੈ ਇਹ ਦੇਖਣ ਲਈ, ਇਹ ਨਹੀਂ ਪਤਾ। ਦੋਸਤੋ, ਤੁਸੀਂ ਸੁਣੀ ਕਹਾਣੀ ਸਮੇਂ ਦੀ ਤੱਕੜੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।